ਈਦ ਦੇ ਮੌਕੇ ਪਟਿਆਲਾ ਸ਼ਹਿਰ ਦੇ ਵਿੱਚ ਈਦਗਾਹ ਮਾਲ ਰੋਡ ਦੇ ਉੱਤੇ ਹਜ਼ਾਰਾਂ ਦੀ ਸੰਖਿਆ ਵਿੱਚ ਮੁਸਲਮਾਨ ਭਾਈਚਾਰੇ ਦੇ ਲੋਕ ਪਹੁੰਚੇ ਅਤੇ ਈਦ ਉਲ ਅਜ਼ਹਾ ਦੀ ਨਮਾਜ਼ ਅਦਾ ਕੀਤੀ ਗਈ ਹੈ। ਇੱਥੇ ਹੀ ਜਾਣਕਾਰੀ ਦਿੰਦੇ ਹੋਏ ਦੱਸ ਦਈਏ ਕਿ ਐਡਵੋਕੇਟ ਮੂਸਾ ਖਾਨ ਨੇ ਪੱਤਰਕਾਰਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਭਾਈਚਾਰਾ ਸਾਂਝ ਨੂੰ ਹਮੇਸ਼ਾ ਬਣਾ ਕੇ ਰੱਖਣ ਦੀ ਅਪੀਲ ਵੀ ਕੀਤੀ ਹੈ। ਮੁਸਲਮਾਨ ਕੌਮ ਆਪਣੇ ਦੇਸ਼ ਅਤੇ ਧਰਮ ਲਈ ਹਮੇਸ਼ਾ ਕੁਰਬਾਨੀ ਦੇਣ ਦੇ ਲਈ ਤਿਆਰ ਰਹਿੰਦੀ ਹੈ, ਇਸ ਕਰਕੇ ਇਸ ਦਿਨ ਵੀ ਕੁਰਬਾਨੀ ਦਿੱਤੀ ਜਾਂਦੀ ਹੈ। ਉਹਨਾਂ ਨੇ ਨੌਜਵਾਨ ਵਰਗ ਨੂੰ ਜਿੱਥੇ ਦੇਸ਼ ਦੀ ਰੀੜ੍ਹ ਦੀ ਹੱਡੀ ਦੱਸਿਆ ਤੇ ਇਹ ਵੀ ਕਿਹਾ ਕਿ ਵੱਡੇ ਵੱਡੇ ਸੰਘਰਸ਼ ਅਤੇ ਨੌਜਵਾਨਾਂ ਦੇ ਸਿਰ ਤੇ ਚੱਲਦੇ ਨੇ। ਇੱਥੇ ਹੀ ਉਹਨਾਂ ਦੇ ਦੇਸ਼ ਵਿੱਚ ਵੱਧ ਰਹੇ ਨਸ਼ੇ ਦੇ ਉੱਤੇ ਵੀ ਫਿਕਰ ਜਤਾਈ ਅਤੇ ਨੌਜਵਾਨਾਂ ਨੂੰ ਇਸ ਨਸ਼ੇ ਦੇ ਕੋਹੜ ਤੋਂ ਦੂਰ ਰਹਿਣ ਦੀ ਸਲਾਹ ਵੀ ਦਿੱਤੀ ਹੈ। ਦੱਸ ਦਈਏ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਲ ਰੋਡ ਸਥਿਤ ਈਦਗਾਹ ਦੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੁਸਲਮਾਨ ਭਾਈਚਾਰਾ ਇਕੱਠਾ ਹੋ ਕੇ ਨਮਾਜ਼ ਅਦਾ ਕਰਦਾ ਹੋਇਆ ਨਜ਼ਰ ਆਇਆ ਹੈ। ਪਟਿਆਲਾ ਤੋਂ ਕੇਸ਼ਵ ਕੁਮਾਰ ਦੀ ਰਿਪੋਰਟ, S M Z news.
ਇਹ ਈਦ ਉਲ ਅਜ਼ਹਾ ਕਹਿੰਦੇ ਆ, ਬਕਰੀਦ ਵੀ ਕਹਿੰਦੇ ਆ, ਕੁਰਬਾਨੀ ਦੀ ਈਦ ਹੈ ਇਹ। ਤੇ ਇਹ ਕੁਰਬਾਨੀ ਇਨਸਾਨ ਦੀ ਜ਼ਿੰਦਗੀ 'ਚ, ਹਰ ਧਰਮ ਦੇ ਵਿੱਚ ਬਹੁਤ ਇੱਕ ਅਹਿਮ ਇੱਕ ਮਾਮਲਾ ਹੈ ਔਰ ਉਸ ਨੂੰ ਦੀ ਇੰਪੋਰਟੈਂਸ ਦੱਸਣ ਵਾਸਤੇ, ਉਸ ਨੂੰ ਸਮਝਣ ਤੇ ਸਮਝਾਉਣ ਵਾਸਤੇ ਇਸ ਨੂੰ ਇਸੇ ਦੌਰਾਨ, ਇਸ ਈਦ ਦੇ ਦੌਰਾਨ ਹਜ ਹੁੰਦਾ ਹੈ। ਸਾਰੇ ਵਰਲਡ ਦੇ ਲੋਕ ਉੱਥੇ ਇਕੱਠੇ ਹੁੰਦੇ ਆ, ਸ਼ਹਿਰ ਦੇ ਲੋਕ ਈਦਗਾਹ 'ਚ ਇਕੱਠੇ ਹੁੰਦੇ ਆ ਤੇ ਇਸ ਤਰ੍ਹਾਂ ਹੈ।
ਕਿੰਨੇ ਕੁ ਲੋਕਾਂ ਨੇ ਜੀ ਈਦ
ਈਦ ਤਾਂ ਕਿਉਂਕਿ ਜਗ੍ਹਾ ਥੁੜ ਗਈ ਆ, ਮਾਸ਼ਾਅੱਲਾ ਪਟਿਆਲਾ ਔਰ ਪਟਿਆਲੇ ਦੇ ਆਸ-ਪਾਸ ਮੁਸਲਿਮ ਆਬਾਦੀ ਬਹੁਤ ਹੋ ਗਈ ਹੈ। ਤੇ ਪਹਿਲਾਂ ਇਹ ਇਕੱਤੀ ਵਿੱਘੇ ਦੀ ਈਦਗਾਹ ਸੀ, ਸੰਤਾਲੀ ਤੋਂ ਪਹਿਲਾਂ ਮਹਾਰਾਜਾ ਭੁਪਿੰਦਰ ਸਿੰਘ ਦੇ ਟਾਈਮ ਬਣੀ ਸੀ। ਉਹ ਸਾਰੇ ਧਰਮਾਂ ਨੂੰ ਬਰਾਬਰ ਦੀ ਰਿਸਪੈਕਟ ਦਿੰਦੇ ਸੀ। ਮੁਸਲਮਾਨ ਭਾਈਚਾਰੇ ਨੂੰ ਇਕੱਤੀ ਵਿੱਘੇ ਦੀ ਈਦਗਾਹ ਇੱਥੋਂ ਲੈ ਕੇ ਗੁੱਗਾ ਮਾੜੀ ਤੋਂ ਲੈ ਕੇ ਉੱਨੀ ਨੰਬਰ ਫਾਟਕ ਤੱਕ ਹੈ ਸੀ ਇਕੱਤੀ ਵਿੱਘੇ, ਜਿਹੜੀ ਕਿ ਸੰਤਾਲੀ ਤੋਂ ਬਾਅਦ ਹੁਣ ਚਾਰ ਵਿੱਘੇ ਰਹਿ ਗਈ। ਤੇ ਇਸ ਕਰਕੇ ਇੱਥੇ ਪੰਦਰਾਂ ਹਜ਼ਾਰ ਦੇ ਕਰੀਬ ਲੋਕਾਂ ਨੇ ਨਮਾਜ਼ ਅਦਾ ਕਰੀ। ਬੈਂਕ ਕਲੋਨੀ ਹੈ, ਤੇਜਵਾ ਕਲੋਨੀ ਹੈ, ਹੋਰ ਆਸ-ਪਾਸ ਮਸਜਿਦਾਂ ਦੇ ਵਿੱਚ ਵੀ ਨਮਾਜ਼ਾਂ ਦੇ ਕਰੀ ਗਈਆਂ ਤੇ ਤਕਰੀਬਨ ਕੁੱਲ ਮਿਲਾ ਕੇ ਚਾਲੀ ਤੋਂ ਪੰਤਾਲੀ ਹਜ਼ਾਰ ਲੋਕਾਂ ਨੇ ਅੱਜ ਪਟਿਆਲੇ ਦੇ ਵਿੱਚ ਨਮਾਜ਼ ਅਦਾ ਕਰੀ।
ਸਰ, ਜਿਹੜੇ ਈਦਗਾਹ ਪੜ੍ਹਦੇ, ਨਮਾਜ਼ ਪੜ੍ਹਦੇ ਆ, ਇਹ ਕੋਈ ਟਾਈਮ ਵੀ ਹੁੰਦਾ ਜਾਂ ਇੱਕ ਦਿਨ 'ਚ ਦੋ ਤਿੰਨ ਵਾਰੀ ਕਰ ਸਕਦੇ ਆਪਾਂ?
ਨਹੀਂ,
ਜਿਵੇਂ ਕਈ ਬੰਦੇ ਰਹਿ ਜਾਂਦੇ ਆ ਕਰਨ ਤੋਂ, ਜਗ੍ਹਾ ਘੱਟ ਕਰਕੇ।
ਉਹ ਹੁਣ ਸਾਨੂੰ ਸੋਚਣਾ ਪਏਗਾ ਕਿਉਂਕਿ ਜਗ੍ਹਾ ਥੋੜ੍ਹੀ ਆ।
ਇਹ ਇਸ ਚੀਜ਼ ਦਾ ਅਲਾਓ ਕਰਤਾ ਗਿਆ ਹੋਇਆ ਸਾਡੇ ਜਿਹੜੇ ਮੁਫਤੀ ਸਾਹਿਬਾਨ ਹੈ ਕਿ ਇੱਕ ਪ੍ਰੀਮਿਸਿਸ ਵਿੱਚ ਦੋ ਜਾਂ ਤਿੰਨ ਵਾਰੀ ਵੀ ਨਮਾਜ਼ਾਂ ਹੋ ਸਕਦੀਆਂ। ਸਿਰਫ ਇਹ ਕਿ ਇਮਾਮ ਬਦਲਿਆ ਜਾਊਗਾ, ਵਕਤ ਬਦਲ ਕੇ ਰੱਖਿਆ ਜਾ ਸਕਦਾ ਹੈ। ਸ਼ਾਇਦ ਆਉਣ ਵਾਲੇ ਸਾਲਾਂ 'ਚ ਸਾਨੂੰ ਵੀ ਇਹ ਕਰਨਾ ਪਵੇ।